ਕਹਿੰਦਾ ਕਿ ਭਰਾਏ ਗੁਰਜੀ ਦਾ ਖਾਲਸਾ ਵਹਿ ਗਈ ਫਦੇ ਆ ਵੇਖਾ ਮੁਲਾਜ਼ਮ ਨੇ ਆ ਸਰਦਾਰ ਦੀ ਪੱਗ ਲਈ ਜੇ ਅਫਸਰ ਦੇ ਵਿੱਚ ਆ ਇਹਦਾ ਨੰਬਰ ਵੀ ਨਾਲ ਹੀ ਲਿਖਾਓ ਇਹਦਾ ਬੈਲਟ ਮਰ ਇਹਦਾ ਨਾਮ ਕਮਲ ਕਮਲਜੀਤ ਸਿੰਘ ਇਹਦਾ ਇਨਸਾਨੀ ਹੋਣੇ ਦੋ ਸੱਤਾਂ ਕਰ ਦਾਂਗੇ ਤੁਹਾਨੂੰ ਇੱਥੇ ਆ ਵੇਖੋ ਐਨੇ ਆ ਸਵੀਰ ਦੀ ਪੱਗ ਲਈ ਜਾ ਵੇਖੋ ਦੀ ਆ ਸਰਦਾਰ ਦੀ ਪੱਗ ਲਈ ਰੋਕੋ ਰੋਕੋ ਇਹ ਤਾਂ ਆ ਤੇ ਆਸਤੇ ਆਹ ਵੇਖੋ ਅੱਧੀ ਵੇਗਾ ਨਾ ਆ ਹਲਾ ਦੋਗੇ ਆਪਣੇ ਮਰਥਾਂ ਨੂੰ ਬਚਾਓ ਇਹਦੀ ਆ ਵੀਰ ਦੀ ਪਾਕ ਰਾਈ ਆ ਸਾਰੇ ਵੀਰ ਇੱਥੇ ਇਕੱਠੇ ਆ ਸੌਰੀ ਕਾਦੀ ਯਾਰ ਤੂੰ ਬਕਸ ਰਹੀ ਆ ਸਰ ਬੌਜੀ ਪਾਕ ਜਿਹੜੇ ਹੱਡ ਮਾਰੀ ਮੈਨੂੰ ਕੋ ਮੈਨੂੰ ਕਾ ਟੁੱਟੀ ਲਾਈ ਦੁਕਾਨ ਆ ਵੇਖੋ ਆ ਵੇਖੋ ਜਪੈ ਜੋ ਮੇਰੀ ਗੱਲ ਸੁਣ ਨਾ ਤੇ ਗਾਰ ਮੇਰੀ ਗੱਲ ਸੁਣ ਨਾ ਤੂੰ ਕਿੱਦਾਂ ਲਾਈ ਤੂੰ ਮੇਰੀ ਗੱਲ ਸੁਣ ਸਾਡੀ ਸਰਦਾਰਾਂ ਨੇ ਪਹਿਲੀ ਕੀ ਆ ਮੇਰੀ ਗੱਲ ਸੁਣ ਤੂੰ ਮੋਟਰਸਾਂ ਪਿੱਛੇ ਪਾੜੇ ਕੋਈ ਨਹੀਂ ਤੂੰ ਹਟਾ ਤੂੰ ਪਾਗਲਾ ਏ ਦੀ ਯਾਰ ਤੂੰ ਭਰਤਾ ਡੇਰੇ ਮਲਾਜ ਲੈ ਆ ਵੇਖੀ ਦੀ ਪਾਗਲਾ ਹੀ ਇੰਨਾ ਵੇਖੋ ਨੂੰ ਦੇਣਾ ਕੋਈ ਤੂੰ ਵੀ ਬੜਾ ਕਸੀਰ ਨਹੀਂ ਤੇਰੀ ਵੀ ਹਣੀ ਹਵਾਲ ਹੋਣੀ ਚਾਹੀਦੀ ਮੇਰੀ ਗੱਲ ਸੁਣ ਸਾਡੀ ਇੱਤਿਹੀ ਆ ਬੜਾ ਪੱਕ ਨਹੀਂ ਆ ਆ ਵੀਰ ਦੀ ਇਹਨੇ ਪਾਗ ਲਾਈ ਆ ਵੇਖੋ ਆ ਛੋਟਾ ਜਵਾਨ ਲਾਈ ਕਰਨੀ ਆ ਮੈਂ ਟੂਟੀ ਕੱਢੀ